ਸਤਲੁਜ ਦਰਿਆ ਦੇ ਪੁਲ ਦੇ ਉੱਤੇ ਬੱਚਿਆਂ ਨਾਲ ਭਰਿਆ ਇੱਕ ਆਟੋ ਪਲਟ ਗਿਆ ਹੈ ਅਤੇ ਪੰਜ ਬੱਚਿਆਂ ਨੂੰ ਸੱਟਾਂ ਆਈਆਂ ਨੇ। ਇਹਨਾਂ ਦੇ ਵਿੱਚੋਂ ਇੱਕ ਬੱਚੇ ਨੂੰ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ। ਇਹ ਘਟਨਾ ਰੋਪੜ ਵਿਖੇ ਵਾਪਰੀ ਹੈ। ਰੋਪੜ ਦੇ ਨਜ਼ਦੀਕ ਪ੍ਰੇਮ ਨਗਰ ਦੇ ਨਿਵਾਸੀ ਬੱਚਿਆਂ ਨੂੰ ਇੱਕ ਆਟੋ ਰੂਪਨਗਰ ਵਿਖੇ ਮੌਜੂਦ ਇੱਕ ਨਿੱਜੀ ਸਕੂਲ ਦੇ ਵਿੱਚ ਲੈ ਕੇ ਜਾ ਰਿਹਾ ਸੀ, ਤਾਂ ਉਸ ਵੇਲੇ ਇਹ ਘਟਨਾ ਵਾਪਰੀ ਹੈ।
नाम ललन पंडित है। प्रेमनगर तो डी ए वी स्कूल बच्चे ले जाना था। उसके बाद बाईपास आया और रेते में थोड़ी गाड़ी स्लिप हो गई, लॉक लग गया, हाँ बस पलट गई गाड़ी वहीं पे।
ਲੋਕ ਸੈਂਤੀ ਨੰਬਰ ਤੋਂ ਹੈ ਵਾ ਕੁੜੀ। ਉਹ ਗੱਲ ਸੁਣ ਯਾਰ, ਪਰਚੀ ਕਿੱਥੇ ਆ? ਕਿਹੜੀ ਜਗ੍ਹਾ ਤੇ ਹੋਇਆ accident? ਪੁਲ ਦੇ ਲਾਗੇ, ਬਾਈਪਾਸ ਦੇ ਲਾਗੇ ਹੈ ਨਾ। ਬੱਚੇ ਸਕੂਲ ਜਾ ਰਹੇ ਸੀ, ਆਟੋ ਪਲਟ ਗਿਆ ਆਪਣੇ ਆਪ ਹੀ। ਉਹਦੇ ਵਿੱਚ ਅਪਰੋਕਸੀਮੇਟਲੀ ਚਾਰ ਤੋਂ ਪੰਜ ਬੱਚੇ ਦੱਸ ਰਹੇ ਆ, ਪੰਜ ਜਿਹਨਾਂ ਦਾ accident ਹੋਇਆ। ਸੱਟਾਂ ਤੇ ਬਹੁਤ ਜ਼ਿਆਦਾ ਮੇਜਰ ਨਹੀਂ ਕੋਈ ਵੀ, ਬਾਕੀ ਆਪਾਂ ਸੀਟੀ ਵਗੈਰਾ ਕਰਵਾ ਰਹੇ ਹਾਂ, ਉਹ 'ਚੋਂ ਪਤਾ ਲੱਗ ਜਾਏਗਾ। ਵੈਸੇ ਪੇਸ਼ੈਂਟ ਸਟੇਬਲ ਨੇ। ਇੱਕ ਦੀ ਤਾਂ ਅੱਠ ਹੈ, ਇੱਕ ਦੀ ਤੇਰਾਂ ਹੈ, ਇਸ ਦੇ ਅਰਾਊਂਡ ਹੀ ਨੇ ਸਾਰੇ।
ਕਿ ਬੱਚੇ ਕੁਛ ਪ੍ਰੇਮ ਨਗਰ ਸਾਈਡ ਤੋਂ ਆਉਂਦੇ ਆ ਸਾਡੇ, ਉਹ ਆ ਰਹੇ ਸੀ ਆਟੋ ਦੇ ਵਿੱਚ ਅਤੇ ਅਚਾਨਕ ਬਾਈਪਾਸ 'ਤੇ ਉਹਨਾਂ ਨੂੰ ਹਲਕਾ ਜਿਹਾ ਕੋਈ ਝਟਕਾ ਲੱਗਿਆ, ਤਾਂ ਜਿਹਦੇ ਕਾਰਨ ਆਊਟ ਆਫ ਥੋੜ੍ਹੀ ਸਪੀਡ ਹੋਇਆ ਅਤੇ ਉਹਦੇ 'ਚ ਬੱਚੇ ਸਾਰੇ ਸੇਫ ਹੈ। ਸਿਰਫ ਚਾਰ ਇੱਕ ਬੱਚਿਆਂ ਦੇ ਥੋੜ੍ਹੀ ਜਿਹੀ ਚੋਟ ਲੱਗੀ ਹੈ, ਬਾਕੀ ਸਾਰੇ ਬੱਚੇ ਸੇਫ ਹੈ। ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਸਾਰੇ ਬੱਚੇ ਬਹੁਤ ਸੇਫ ਨੇ ਅਤੇ ਉਮੀਦ ਕਰਦੇ ਇਹ ਬੱਚਿਆਂ ਦੇ ਵੀ ਥੋੜ੍ਹੀ ਬਹੁਤੀ ਜਿਹੜੀ ਚੋਟ ਹੈ, ਜਲਦੀ ਠੀਕ ਹੋ ਜਾਣ।